ਗੁਰਾਇਆ ਨਜ਼ਦੀਕ ਪਿੰਡ ਅੱਟਾ ਵਿਖੇ NRI Johal ਪਰਿਵਾਰ ਵੱਲੋਂ ਲੱਖਾਂ ਰੁਪਏ ਦੀ ਲਾਗਤ ਨਾਲ ਖਿਡਾਰੀਆਂ, ਬੱਚਿਆਂ ਤੇ ਪਿੰਡ ਵਾਸੀਆਂ ਲਈ ਵਿਕਾਸ ਕਾਰਜਾਂ ਦੇ ਪ੍ਰੋਜੈਕਟ ਸ਼ੁਰੂ ਕੀਤੇ ਗਏ ਹਨ। ਇਸ ਵਿਕਾਸ ਕਾਰਜ ਦੀ ਸ਼ੁਰੂਆਤ ਅਰਦਾਸ ਕਰਨ ਉਪਰੰਤ ਪਿੰਡ ਦੀ ਸਰਪੰਚ ਬੀਬੀ ਸੋਨੀਆ ਦਾਦਰਾ ਨਾਲ ਗ੍ਰਾਮ ਪੰਚਾਇਤ, ਜੋਹਲ ਪਰਿਵਾਰ ਅਤੇ ਪਿੰਡ ਦੇ ਪਤਵੰਤੇ ਸੱਜਣਾ ਵੱਲੋਂ ਕੀਤੀ ਗਈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਸਰਪੰਚ ਸੋਨੀਆ ਦਾਦਰਾ ਨੇ ਦੱਸਿਆ ਕਿ ਕੈਨੇਡਾ ਨਿਵਾਸੀ ਰਣਵੀਰ ਸਿੰਘ ਜੋਹਲ ਅਤੇ ਡਾਕਟਰ ਗੁਰਪ੍ਰੀਤ ਸਿੰਘ ਜੋਹਲ ਦੇ ਪਰਿਵਾਰ ਵੱਲੋਂ ਆਪਣੇ ਪਿਤਾ ਸਰਦਾਰ ਮਲਕੀਅਤ ਸਿੰਘ ਜੋਹਲ, ਪੁੱਤਰ ਸਰਦਾਰ ਉਜਾਗਰ ਸਿੰਘ ਜੋਹਲ ਨੂੰ ਸਮਰਪਿਤ ਪਿੰਡ ਵਿਖੇ ਬੱਚੇ ਅਤੇ ਖਿਡਾਰੀਆਂ ਲਈ ਬਾਸਕਟਬਾਲ, ਬੈਡਮਿੰਟਨ ਅਤੇ ਵਾਲੀਬਾਲ ਦੀ ਗਰਾਊਂਡ ਦੇ ਲਈ, ਇਸ ਤੋਂ ਇਲਾਵਾ ਓਪਨ ਏਅਰ ਜਿਮ ਦੀ ਮਸ਼ੀਨਾਂ ਅਤੇ ਪਿੰਡ ਵਾਸੀਆਂ ਦੇ ਸ਼ਹਿਰ ਲਈ 7 ਫੁੱਟ ਰਾਸਤੇ ਤੇ ਇੰਟਰਲੌਕ ਟਾਈਲਾਂ ਲਾਉਣ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਲਈ ਗ੍ਰਾਮ ਪੰਚਾਇਤ ਅਤੇ ਨਗਰ ਨਿਵਾਸੀ ਜੋਹਲ ਪਰਿਵਾਰ ਦਾ ਧੰਨਵਾਦ ਕਰਦੇ ਹਨ। ਉੱਥੇ ਦੂਸਰੇ ਪਾਸੇ ਸਰਦਾਰ ਕੁਲਵਰਨ ਸਿੰਘ, ਰਿਟਾਇਰਡ ਪ੍ਰਿੰਸੀਪਲ ਨੇ ਕਿਹਾ ਕਿ ਜੋਹਲ ਪਰਿਵਾਰ ਵੱਲੋਂ ਸਮੇਂ-ਸਮੇਂ ਤੇ ਪਿੰਡ ਅਤੇ ਸਕੂਲ ਦੇ ਵਿਕਾਸ ਲਈ ਆਪਣਾ ਸਹਿਯੋਗ ਦਿੱਤਾ ਜਾਂਦਾ ਰਹਿੰਦਾ ਹੈ, ਜਿਸ ਦੇ ਲਈ ਉਹ ਜੋਹਲ ਪਰਿਵਾਰ ਦਾ ਧੰਨਵਾਦ ਕਰਦੇ ਨੇ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਮੌਜੂਦ ਸਨ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਖਾਸ ਰਿਪੋਰਟ।
ਕੈਨੇਡਾ ਨਿਵਾਸੀ ਜੌਹਲ ਪਰਿਵਾਰ ਵੱਲੋਂ ਜਿਵੇਂ ਪਹਿਲਾਂ ਆਪਣੇ ਬਾਪੂ ਸ਼੍ਰੀ ਉਜਾਗਰ ਸਿੰਘ ਜੌਹਲ ਹੁਣਾਂ ਦੀ ਯਾਦ ਵਿੱਚ ਗੇਟ ਬਣਵਾਇਆ ਸੀ ਇਸ ਗਰਾਊਂਡ ਦੇ ਬਿਲਕੁਲ ਨਾਲ ਲੱਗਦਾ, ਔਰ ਉਹਨਾਂ ਨੇ ਅੱਗੇ ਪਿੰਡ ਦੇ ਅੱਟਾ ਦੇ ਜਿਹੜੇ ਪਲੇਅਰ ਹੈਗੇ ਆ ਜਾਂ ਜਿਹੜਾ ਯੂਥ ਆ, ਨੌਜਵਾਨ ਆ, ਉਹਨਾਂ ਨੂੰ ਗੇਮਾਂ ਵਾਲੇ ਪਾਸੇ ਲਾਉਣ ਲਈ ਇੱਕ ਹੋਰ ਵਧੀਆ ਫੈਸਲਾ ਕੀਤਾ, ਜਿਹਦੇ ਵਿੱਚ ਇਸ ਮੈਦਾਨ ਦੇ ਵਿੱਚ ਦੋ ਗਰਾਊਂਡਾਂ ਜਿਹੜੀਆਂ ਕੰਕਰੀਟ ਦੀਆਂ ਪੱਕੀਆਂ, ਪੱਕਾ ਕੋਰਟ ਜਿਹਨੂੰ ਕਹਿੰਦੇ ਆ, ਬਾਸਕਟਬਾਲ ਔਰ ਬੈਡਮਿੰਟਨ, ਇਹ ਦੋਨੋਂ ਗਰਾਊਂਡਾਂ ਜਿਹੜੀਆਂ ਉਹ ਪੱਕਾ ਕੋਰਟ ਬਣਾਈਆਂ ਜਾਣਗੀਆਂ। ਔਰ ਇਸ ਤੋਂ ਇਲਾਵਾ ਇਸ ਮੈਦਾਨ ਦੇ ਵਿੱਚ ਚਾਰ ਚੁਫੇਰੇ 7 ਫੁੱਟ ਚੌੜਾ ਇੰਟਰਲੌਕ ਦਾ ਜਿਹੜਾ ਉਹ ਰਸਤਾ ਉਹ ਬਣਾ ਕੇ ਔਰ ਉਹਦੇ ਵਿੱਚ ਵਿੱਚ ਓਪਨ ਏਅਰ ਜਿਮ ਦੀਆਂ ਮਸ਼ੀਨਾਂ ਲਾ ਕੇ ਸਮੁੱਚੇ ਨਗਰ ਨਿਵਾਸੀਆਂ ਨੂੰ ਇੱਕ ਤੋਹਫਾ ਦੇਣਾ ਹੈ, ਜਿਹਦੇ ਵਿੱਚ ਜਿਹੜੇ ਬੀਬੀਆਂ, ਬੱਚੇ ਉਹ ਇਸ ਜਿਹੜੀ 7 ਫੁੱਟ ਚੌੜਾ ਰਸਤਾ ਬਣਾਉਣਾ ਉਹਦੇ ਤੇ ਸੈਰ ਕਰਕੇ ਔਰ ਇਹਨਾਂ ਮਸ਼ੀਨਾਂ ਦੀ ਫਾਇਦਾ ਲੈ ਕੇ ਆਪਣੀ ਸਿਹਤ ਨੂੰ ਜਿਹੜਾ ਉਹ ਤੰਦਰੁਸਤ ਬਣਾ ਸਕਦੇ ਆ। ਸੋ ਇਹ ਉਪਰਾਲਾ ਜਿਹੜਾ ਹੈਗਾ ਸਰਦਾਰ ਮਲਕੀਤ ਸਿੰਘ ਜੌਹਲ, ਉਹਨਾਂ ਦੇ ਸੁਪੁੱਤਰਾਂ ਰਣਵੀਰ ਸਿੰਘ ਜੌਹਲ ਔਰ ਡਾਕਟਰ ਗੁਰਪ੍ਰੀਤ ਸਿੰਘ ਜੌਹਲ ਉਹਨਾਂ ਵੱਲੋਂ ਕੀਤਾ ਜਾ ਰਿਹਾ, ਜੋ ਕਿ ਬਾਪੂ ਉਜਾਗਰ ਸਿੰਘ ਜੌਹਲ ਹੁਣਾਂ ਦੀ ਪਰਿਵਾਰ ਹੈ। ਕੈਨੇਡਾ ਤੇ ਅਮਰੀਕਾ ਦੇ ਵਿੱਚ ਬੈਠੇ ਆ, ਪਰੰਤੂ ਉਹਨਾਂ ਦੀ ਸੋਚ ਜਿਹੜੀ ਆ ਉਹ ਪਿੰਡ ਪ੍ਰਤੀ ਬਹੁਤ ਅੱਛੀ ਆ ਔਰ ਉਹ ਪਿੰਡ ਦੇ ਹਮੇਸ਼ਾ ਕੰਮਾਂ ਦੇ ਵਿੱਚ ਯੋਗਦਾਨ ਪਾਉਂਦੇ ਰਹਿੰਦੇ ਆ।
ਮੈਂ ਸਰਪੰਚ ਸੋਨੀਆ ਦਾਦਰਾ ਆਪਣੇ ਵੱਲੋਂ, ਸਮੂਹ ਗ੍ਰਾਮ ਪੰਚਾਇਤ ਵੱਲੋਂ, ਪਿੰਡ ਦੇ ਪਤਵੰਤੇ ਸੱਜਣਾ ਵੱਲੋਂ ਸਰਦਾਰ ਰਣਬੀਰ ਸਿੰਘ ਜੋਹਲ ਤੇ ਡਾਕਟਰ ਗੁਰਪ੍ਰੀਤ ਸਿੰਘ ਜੋਹਲ, ਜਿਨ੍ਹਾਂ ਨੇ ਆਪਣੇ ਪਿਤਾ ਸਰਦਾਰ ਉਜਾਗਰ ਸਿੰਘ ਤੇ ਦਾਦਾ ਜੀ ਸਰਦਾਰ ਮਲਕੀਤ ਸਿੰਘ ਜੋਹਲ ਦੇ ਨਾਂ ਤੇ ਇਹ ਗਰਾਊਂਡ ਬਣਾਉਣ ਦਾ ਨਿਸ਼ਚੈ ਕੀਤਾ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ, ਸ਼ਲਾਘਾਯੋਗ ਕੰਮ ਆ ਤੇ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ। ਇਸ ਗਰਾਊਂਡ ਦਾ ਬੱਚਿਆਂ ਨੂੰ ਬਹੁਤ ਫਾਇਦਾ ਹੋਣਾ ਆ। ਨਸ਼ਿਆਂ ਤੋਂ ਨਿਕਲ ਕੇ ਬੱਚੇ ਚੰਗੇ ਪਾਸੇ ਆਉਣਗੇ, ਆਪਣੀ ਸਿਹਤ ਬਣਾਉਣਗੇ ਤੇ ਉਹਨਾਂ ਦੇ ਵਿਚਾਰ ਵੀ ਅਗਾਂਹ ਵਧੂ ਬਣਨਗੇ। ਇਸ ਕੰਮ ਲਈ ਅਸੀਂ ਸਾਰੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।